ਸਕਦਾ। ਮੈਂ ਗੁਰੂ ਮਹਾਰਾਜ ਅੱਗੇ ਅਰਦਾਸ ਕੀਤੀ, ਮੈਂ ਉਹਦੇ ਨਾਲ ਲਿਵਲੀਨ ਹੋਇਆ। ਰਾਤ ਦੇ 12 ਵਜੇ ਮੈਂ ਸੁੱਤਾ, ਮੈਨੂੰ ਇੰਜ ਜਾਪਿਆ ਕਿ ਬੂਹਾ ਖੜਕਿਆ। ਮੈਂ ਕਿਹਾ ਆ ਗਏ ਜੇ? ਆਂਦੇ ਆ ਗਿਆ। ਮੈਂ ਕਿਹਾ ਆ ਜਾਓ। ਉਹ ਆਣ ਕੇ ਮੇਰੇ ਨਾਲ ਲੰਮੇ ਪੈ ਗਿਆ।
ਕੌਣ?
ਹਵਾਰਾ ਭਿਓਰਾ ਤੇ ਤਾਰਾ।
ਹੂੰ।
ਇਹ ਪਹਿਲੇ ਦਿਨ ਦੀ ਗੱਲ ਆ। ਮੇਰਾ ਵਿਸ਼ਵਾਸ ਵੱਧ ਗਿਆ। ਅਗਲੇ ਦਿਨ ਜਦੋਂ
ਇਹ ਤੁਹਾਨੂੰ ਆਭਾਸ ਹੋਇਆ?
ਮੈਨੂੰ ਇੱਕ ਰੱਬ ਨੇ ਹੀ ਇੱਕ ਇੰਡੀਕੇਸ਼ਨ ਦੇ ਦਿੱਤਾ, ਠੀਕ ਹੈ ਨਾ?
ਹੂੰ
ਪਹਿਲੇ ਦਿਨ ਦੀ ਗੱਲ ਆ।
ਹੂੰ
ਤੁਸੀਂ ਸੁਪਨਾ ਮੰਨ ਲਓ ਕਿ ਚਾਹੇ ਇੱਕ, ਮੈਂ ਇਹ ਇੱਕ ਨਹੀਂ, ਮੇਰਾ ਇਹ 2, 3, 4 ਵਾਰੀ ਮੇਰਾ ਵਿਸ਼ਵਾਸ ਆ, ਠੀਕ ਹੈ ਨਾ? ਉਹ ਜਦੋਂ ਹੋ ਗਿਆ, ਮੈਂ ਕਿਹਾ 100% ਸ਼ੋਰਟੀ, ਪੂਰੀ ਤਸੱਲੀ।
ਹੂੰ
ਪੂਰੇ 12 ਵਜੇ ਮੈਨੂੰ ਫੋਨ ਆ ਗਿਆ ਅਗਲੇ ਦਿਨ, ਕਿਰਪਾ ਹੋ ਗਈ ਬਸ।
ਹੂੰ।